ਹਾਂਜੀ ਨਮਸਕਾਰ, ਤੁਸੀਂ ਦੇਖ ਰਹੇ ਹੋ YouTube channel Only Truth News zero two eight Sach di Awaz। ਅਸੀਂ ਖੜੇ ਹਾਂ ਅੱਜ ਪਿੰਡ ਮਹਿਲਾਂ ਚੌਕ ਦੇ ਵਿੱਚ। ਮਹਿਲਾਂ ਚੌਕ ਨੂੰ ਵਿਧਾਨ ਸਭਾ ਹਲਕਾ ਦਿੜ੍ਹਬੇ ਦਾ ਪ੍ਰਵੇਸ਼ ਇਹ ਗੱਲ ਵੀ ਪ੍ਰਵੇਸ਼ ਅੱਜ ਸਾਹਮਣੇ ਬਹੁਜਨ ਸਮਾਜ ਪਾਰਟੀ ਦੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਪਣੇ ਮੋਟਰਸਾਈਕਲਾਂ ਦੇ ਨਾਲ, ਨੀਲੇ ਝੰਡੇ ਦੇ ਨਾਲ, ਹਰ ਤਰ੍ਹਾਂ ਦੇ ਨਾਲ ਜੋ ਆਪਣੇ ਵਿਧਾਨ ਸਭਾ ਹਲਕਾ ਦਿੜ੍ਹਬੇ ਦੇ ਜਿੰਨੇ ਵਰਕਰ ਤੇ ਸਮਰਥਕ ਨੇ, ਇੱਕ ਵਿਸ਼ਾਲ ਰੈਲੀ ਦੇ ਰੂਪ ਦੇ ਵਿੱਚ ਤੁਸੀਂ ਦੇਖ ਰਹੇ ਹੋ। ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਮਹਿਲਾਂ ਚੌਕ ਤੋਂ ਤੁਹਾਨੂੰ ਦਿਖਾ ਰਹੇ ਹਾਂ। ਸੋ ਆਪਾਂ ਗੱਲਬਾਤ ਕਰਾਂਗੇ ਹਲਕਾ ਦੇ ਇੰਚਾਰਜ ਸ੍ਰੀ ਬੰਤ ਸਿੰਘ ਜੀ ਕੈਂਪਰ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਥੋੜਾ ਕੈਮਰੇ ਵੱਲ ਮੂੰਹ ਕਰੋ ਤੁਸੀਂ। ਅੱਛਾ, ਥੋੜਾ ਦੱਸੋਗੇ ਪੂਰਾ ਇਹ ਕੀ ਪ੍ਰੋਗਰਾਮ ਹੈ?
ਇਹ ਪ੍ਰੋਗਰਾਮ ਬਹੁਜਨ ਸਮਾਜ ਪਾਰਟੀ ਵੱਲੋਂ ਡਾਕਟਰ ਮੱਖਣ ਸਿੰਘ ਜੀ, ਜਿਹੜੇ ਸਾਡੇ ਲੋਕ ਸਭਾ ਦੇ ਕੈਂਡੀਡੇਟ ਹਨ ਬਹੁਜਨ ਸਮਾਜ ਪਾਰਟੀ ਵੱਲੋਂ, ਜਿਨ੍ਹਾਂ ਦਾ ਚੋਣ ਨਿਸ਼ਾਨ ਹਾਥੀ ਹੈ, ਜਿੰਨੀ ਸਾਡੀ ਪਬਲਿਕ ਇੱਥੇ ਖੜੀ ਹੈ, ਮੌਜੂਦ ਹੈ, ਉਹ ਆਪਣੇ ਕੈਂਡੀਡੇਟ ਦੇ ਲਈ, ਚੋਣ ਨਿਸ਼ਾਨ ਹਾਥੀ ਦੇ ਲਈ ਬਹੁਤ ਜ਼ਿਆਦਾ ਤਤਪਰ ਹੋ ਰਹੀ ਹੈ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਜੀ ਨੂੰ as a Prime Minister of India ਬਣਾ ਸਕੀਏ।
ਹਾਂਜੀ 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 ਹਾਂਜੀ
ਅਸੀਂ ਜਿੰਨੇ ਸਾਡੇ ਪਿੰਡ ਨੇ, ਅਸੀਂ ਇਹ ਸਾਡਾ ਰੋਡ ਸ਼ੋਅ ਚੱਲ ਰਿਹਾ ਹੈ, ਸਾਨੂੰ ਨੌਜਵਾਨ ਲੜਕਿਆਂ ਦਾ, ਸਾਡੇ ਜਿੰਨੇ ਕਾਰਕੁਨ ਨੇ, ਸਾਨੂੰ ਸਾਡੀਆਂ ਮਾਈਆਂ, ਸਾਡੇ ਬੱਚੇ, ਸਾਡੇ ਸਾਰੇ ਹੀ ਪਰਿਵਾਰ, ਸਾਰੀ ਜਿੰਨੀ ਸਾਡੀ ਖਲਕਤ ਹੈ, ਉਹ ਸਾਨੂੰ ਪੂਰਨ ਸਹਿਯੋਗ ਦੇ ਰਹੀ ਹੈ, ਕਿਉਂਕਿ ਹਾਥੀ ਸਭ ਦਾ ਸਾਥੀ।
ਜੀ ਜੀ
ਜੇ ਅਸੀਂ ਬੂੰਦ ਬੂੰਦ ਦੇ ਨਾਲ ਸਾਗਰ ਭਰ ਜਾਂਦਾ ਹੈ। ਜਦੋਂ ਹਾਥੀ ਨੂੰ ਪਤਾ ਲੱਗ ਜਾਂਦਾ ਹੈ ਕਿ ਮੇਰੇ ਵਿੱਚ ਇੰਨੀ ਤਾਕਤ ਹੈ, ਤਾਂ ਹਾਥੀ ਸਾਰੇ ਪਾਸੇ ਇੱਕ ਨੰਬਰ ਤੇ ਹੋ ਜਾਂਦਾ ਹੈ। ਸਾਡੀ ਕੌਮ ਵੀ ਇੱਕ ਨੰਬਰ ਤੇ ਹੋ ਰਹੀ ਹੈ। ਅਸੀਂ ਕੱਲੀ ਕੱਲੀ ਵੋਟ ਨੂੰ ਇਕੱਤਰ ਕਰਕੇ ਸਾਡੇ ਜਿਹੜੇ ਕੈਂਡੀਡੇਟ ਨੇ ਡਾਕਟਰ ਮੱਖਣ ਸਿੰਘ ਜੀ, ਜਿਨ੍ਹਾਂ ਨੇ ਸਿਹਤ ਵਿਭਾਗ ਦੇ ਵਿੱਚ ਬਹੁਤ ਜ਼ਿਆਦਾ ਸੇਵਾ ਨਿਭਾਈ ਹੈ, ਜਿਹੜੇ as a deputy deputy director ਰਿਟਾਇਰ ਹੋਏ ਹਨ ਔਰ ਸੰਗਰੂਰ ਵਿਖੇ ਵੀ ਆਪਣੇ ਸਿਵਲ ਹਸਪਤਾਲ ਦੇ ਵਿੱਚ ਉਹ ਵੱਡੇ ਡਾਕਟਰ ਰਹੇ ਹਨ, ਐਸਐਮਓ। ਉਹਨਾਂ ਦੀ ਕੰਮ ਕਰਨ ਦੀ ਨੀਤੀ ਸਾਡੇ ਲੋਕਾਂ ਪ੍ਰਤੀ ਬਹੁਤ ਹੀ ਦਿਆਨਤਦਾਰੀ ਹੈ ਔਰ ਅਸੀਂ ਸਾਡੇ ਸਾਡੀ ਕੌਮ ਦਾ, ਸਾਡੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ। ਅਸੀਂ ਸਾਡੇ ਆਪਣੇ ਵਾਸਤੇ ਨਹੀਂ, ਸਾਡੀ ਕੌਮ ਨੂੰ, ਸਾਡੇ ਲੋਕਾਂ ਨੂੰ ਅਸੀਂ ਨੇ ਸਟਰੋਂਗ ਕਰਨਾ ਹੈ। ਸਟਰੋਂਗ ਕਰਕੇ as a Prime Minister of India ਭੈਣ ਜੀ ਕੁਮਾਰੀ ਮਾਇਆਵਤੀ ਜੀ ਨੂੰ ਅਸੀਂ ਬਣਾਉਣਾ ਹੈ। ਜਿਹੜੀ ਸਾਡੀ ਇੱਥੋਂ ਦੀ ਨੀਤੀ ਹੈ, ਉਹਨੂੰ ਘੜਨਾ ਹੈ ਤੇ ਜਿਹੜੀ ਸਾਡੀ ਫਾਰਨ ਪਾਲਿਸੀ ਹੈ, ਵਿਦੇਸ਼ ਨੀਤੀ ਹੈ, ਫਾਰਨ ਪਾਲਿਸੀ ਨੂੰ ਵੀ ਅਸੀਂ ਨੇ ਬਹੁਤ ਵਧੀਆ ਬਣਾਉਣਾ ਹੈ, ਤਾਂ ਕਿ ਜਿਹੜੇ ਸਾਡੇ ਬੱਚੇ ਭਰਤੀ ਹੁੰਦੇ ਨੇ, ਉਹਨਾਂ ਨੂੰ ਅਸੀਂ ਪੂਰਨ ਫੌਜ ਦੇ ਵਿੱਚ ਸਤਾਰਾਂ ਅਠਾਰਾਂ ਸਾਲ ਦੀ ਉਹਨਾਂ ਦੀ ਪੈਨਸ਼ਨ, ਸਾਡੇ ਮੁਲਾਜ਼ਮ ਨੇ ਜਿਹੜੇ, ਉਹਨਾਂ ਨੂੰ ਵੀ ਪੈਨਸ਼ਨ ਦੀ ਬਹਾਲੀ, ਇਹ ਅਸੀਂ ਕੰਮ ਕਰਾਂਗੇ ਚਾਰ ਪੰਜ ਸਾਲ ਦੇ ਵਿੱਚ। ਤਾਂ ਜਿਹੜਾ ਰੰਗਰੂਟ ਹੁੰਦਾ ਹੈ, ਉਹ ਰੌਂਦ ਪਾਉਣ ਸਿੱਖਦਾ ਹੈ, ਗੋਲੀ ਚਲਾਉਣ ਸਿੱਖਦਾ ਹੈ। ਇਹਨਾਂ ਨੇ ਬਹੁਤ ਹੀ ਮਾੜੀ ਨੀਤੀ ਦੇ ਨਾਲ ਇੰਡੀਆ ਨੂੰ ਪਿੱਛੇ ਹਟਾਉਣ ਦੇ ਵਾਸਤੇ ਆਪਣੀਆਂ ਮਨੋਵਾਦੀਆਂ ਨੀਤੀਆਂ ਬਣਾ ਕੇ ਸਾਡੀ ਕੌਮ ਨੂੰ ਪਿੱਛੇ ਹਟਾ ਰਹੇ ਹਨ। ਇਸ ਕਰਕੇ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪਣੇ ਕੈਂਡੀਡੇਟ ਨੂੰ ਜਿਤਾਓ। ਪੰਜ ਨੰਬਰ ਦੇ ਉੱਪਰ ਸਾਡਾ ਚੋਣ ਨਿਸ਼ਾਨ ਹਾਥੀ ਹੈ। ਹਾਥੀ ਵਾਲਾ ਬਟਨ ਦਬਾ ਕੇ ਭੈਣ ਕੁਮਾਰੀ ਮਾਇਆਵਤੀ ਜੀ ਨੂੰ, ਡਾਕਟਰ ਮੱਖਣ ਸਿੰਘ ਜੀ ਨੂੰ ਕਾਮਯਾਬ ਕਰੋ। ਉਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੋਵੇ ਹੋਵੇਗੀ। ਇੰਨੀਆਂ ਬੇਨਤੀਆਂ ਕਰਦੇ ਹੋਏ ਜੈ ਭੀਮ, ਜੈ ਭਾਰਤ,
ਜੈ ਭੀਮ। ਹਾਂਜੀ, ਇਹ ਸੀ ਬੰਤਾ ਸਿੰਘ ਜੀ ਕੈਂਪਰ। ਹੁਣ
ਜੈ ਭੀਮ,
ਜੈ
ਜੈ ਭੀਮ, ਜੈ ਭੀਮ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੱਤੇਗਾ ਬਈ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ। ਨੇ ਨੇ ਹੱਕ ਜਵਾਨਾ, वो दिल की बात करेगा, वो दिल्ली पे राज करेगा, वो दिल की बात करेगा, वो दिल्ली पे राज करेगा।
ਹਾਂਜੀ, ਆਪਾਂ ਗੱਲਬਾਤ ਕਰ ਰਹੇ ਸੀਗੇ ਮਾਸਟਰ ਬੰਤਾ ਸਿੰਘ ਜੀ ਨਾਲ। ਹੁਣ ਸਾਡੇ ਨਾਲ ਨੇ ਸ੍ਰੀ ਸਤਿਗੁਰ ਸਿੰਘ ਜੀ, ਇਹ ਵੀ ਵਿਧਾਨ ਸਭਾ ਹਲਕਾ ਦਿੜ੍ਹਬਾ ਦੇ ਇੰਚਾਰਜ ਨੇ, ਸੋ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸੋ ਸਾਡੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ।
ਅੱਛਾ ਜੀ, ਤੁਸੀਂ ਇੱਕ ਬਹੁਤ ਵਿਸ਼ਾਲ ਰੈਲੀ ਦੇ ਰੂਪ ਦੇ ਵਿੱਚ ਇੱਥੇ ਇਕੱਠੇ ਹੋਏ ਹੋ, ਸੋ ਜੋ ਜਨਤਾ ਹੈ, ਜੋ ਆਵਾਮ ਹੈ, ਇਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਕਰਨੀ ਚਾਹੂੰਗਾ ਵੀ ਐਤਕੀ ਬਹੁਜਨ ਸਮਾਜ ਪਾਰਟੀ ਦੇ ਪੱਖ ਵਿੱਚ ਹਵਾ ਹੈ ਔਰ ਬੰਪਰ ਵੋਟ ਤੁਹਾਨੂੰ ਪੈ ਰਹੀ ਹੈ ਔਰ ਸਾਰੇ ਭਾਈਚਾਰੇ ਪੰਜਾਬ ਦੇ ਤੁਹਾਨੂੰ ਵੋਟ ਪਾ ਰਹੇ ਨੇ। ਇਸ ਕਰਕੇ ਤੁਸੀਂ ਪੋਜ਼ਿਟਿਵ ਰਹੋ, ਇੱਕ ਜੁੱਟ ਹੋ ਕੇ ਵੋਟ ਪਾਓ। ਐਤਕੀ ਆਪਾਂ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਸੀਟਾਂ ਕੱਢ ਰਹੇ ਹਾਂਗੇ। ਇਸ ਕਰਕੇ ਤੁਹਾਨੂੰ ਬੇਨਤੀ ਹੈ, ਕਦੇ ਵੀ ਨੈਗੇਟਿਵ ਸੋਚ ਨਹੀਂ ਰੱਖਣੀ। ਸਾਰੇ ਭਾਈਚਾਰੇ, ਕਿਸਾਨ ਭਾਈਚਾਰਾ ਵੀ ਕੋਈ ਦੁਖੀ ਹੈ ਬੀਜੇਪੀ ਤੋਂ,
ਤੇ ਜਿਹੜੇ ਦੂਜੇ ਭਾਈਚਾਰੇ ਨੇ ਉਹ ਵੀ ਦੁਖੀ ਨੇ। ਇਸ ਕਰਕੇ ਸਾਰੇ ਇਕੱਠੇ ਹੋ ਕੇ ਬਹੁ- ਬਹੁਜਨ ਸਮਾਜ ਪਾਰਟੀ ਨੂੰ ਵੋਟ ਪਾਓ ਜੀ।
Thank you ਜੀ। ਤੇ ਇੱਕ ਸਾਡੇ ਨਾਲ ਭੈਣ ਜੀ ਨੇ। ਸਤਿ ਸ੍ਰੀ ਅਕਾਲ ਭੈਣ ਜੀ। ਤੇ ਐਤਕੀ ਫਿਰ ਤੁਸੀਂ ਵੀ ਆਪਣਾ ਕੋਈ ਨਾ ਕੋਈ ਪੱਖ ਪੱਕਾ ਰੱਖੋ, ਕਿਉਂਕਿ ਜੋ ਮੌਕੇ ਦੀਆਂ ਸਰਕਾਰਾਂ ਨੇ ਬੜੇ ਵੱਡੇ ਬਲਬਲੇ ਦਿੰਦੀਆਂ ਨੇ ਲੋਕਾਂ ਨੂੰ, ਅਸੀਂ ਹਜ਼ਾਰ ਰੁਪਇਆ ਦੇਵਾਂਗੇ, ਅਸੀਂ ਗੈਸ ਸਿਲੰਡਰ ਦੇਵਾਂਗੇ, ਤੇ ਬੋਲਣ ਦੇ ਵਿੱਚ ਬਹੁਤ ਕੁਛ ਹੈ ਪਰ ਔਨ ਗਰਾਊਂਡ ਕੁਛ ਵੀ ਨਹੀਂ। ਤੇ ਤੁਸੀਂ ਵੀ ਕੁਛ ਨਾ ਕੁਛ, ਮਤਲਬ ਤੁਹਾਨੂੰ ਹਜ਼ਾਰ ਰੁਪਇਆ ਮਿਲਿਆ ਜਾਂ ਨਹੀਂ ਮਿਲਿਆ?
ਨਹੀਂ ਮਿਲਿਆ ਜੀ ਸਾਨੂੰ ਤਾਂ।
ਚਲੋ ਫਿਰ ਆਪਣੀ ਪਾਰਟੀ ਹੈ, ਬਹੁਜਨ ਸਮਾਜ ਪਾਰਟੀ ਦੇ ਹੱਕ ਦੇ ਵਿੱਚ ਭੁਗਤੋ। ਉਹ ਦਿਨ ਦੂਰ ਨਹੀਂ ਜੋ ਤੁਹਾਡੇ ਸੁਪਨੇ ਉਹ ਪੂਰੇ ਸਾਕਾਰ ਹੋਣਗੇ। ਸੋ ਤੁਸੀਂ ਵੀ ਆਪਣਾ ਜੋ ਭੈਣਾਂ ਨੂੰ ਉਹਨਾਂ ਨੂੰ ਕੁਝ ਸੰਦੇਸ਼ ਦਿਓ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਬਹੁਜਨ ਸਮਾਜ ਪਾਰਟੀ ਨੂੰ ਵੋਟ ਪਾਓ ਜੀ, ਆਪਣੀ ਭੈਣ ਜੀ ਨੂੰ ਲਿਆਓ, ਆਪਣੇ ਹੱਕ ਲਓ ਜੀ। ਆਪਾਂ ਨੂੰ ਸੰਵਿਧਾਨ ਬਚਾਉਣਾ ਜ਼ਰੂਰੀ ਹੈਗਾ, ਆਪਣੀ ਮਾਇਆਵਤੀ ਆਪਾਂ ਨੂੰ ਜ਼ਰੂਰੀ ਹੈ, ਆਪਣੀ ਭੈਣ ਜੀ ਨੂੰ।
ਜੈ ਭੀਮ, ਜੈ ਭੀਮ, ਜੈ
ਸੋ ਤੁਸੀਂ ਦੇਖ ਰਹੇ ਹੋ YouTube channel Only Truth News zero two eight। ਇਸ ਤਰ੍ਹਾਂ ਦੀਆਂ ਪਰਿਵਾਰਕ ਤੇ ਸ਼ੁੱਧ ਵੀਡੀਓ ਦੇਖਣ ਲਈ ਕਿਰਪਾ ਕਰਕੇ ਇੱਕ ਵਾਰੀ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ। ਸਤਿ ਸ੍ਰੀ ਅਕਾਲ ਜੀ।